ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪੈਂਟ ਪਲਾਜੋ ਕਢਾਈ ਵਾਲੇ ਦਾ ਕਿਸ ਤਰ੍ਹਾਂ ਆਪਾਂ ਡਰਾਫਟ ਕਰਨਾ ਹੈ, ਕਿਸ ਤਰ੍ਹਾਂ ਕਟਾਈ ਕਰਨੀ ਹੈ। ਇਸ ਤਰ੍ਹਾਂ ਆਪਾਂ ਕਢਾਈ ਨੂੰ ਬਰੋਬਰ ਕਰਕੇ ਇੱਥੋਂ ਸੂਈਆਂ ਨਾਲ ਅਟੈਚ ਕਰ ਲਿਆ। ਪ੍ਰੈਸ ਫੇਰ ਲਈਏ ਕਿ ਜਿਹੜੇ ਵਾਲ ਵਗੈਰਾ ਨੇ ਪੱਟ ਲਏ ਨੇ ਦੋਨਾਂ ਮੂਰੀਆਂ ਤੇ। ਪਹਿਲਾਂ ਆਪਾਂ ਦੱਸੀ ਸੀ ਤੁਹਾਨੂੰ ਸਲਵਾਰ ਦੀ ਕਟਾਈ ਤੇ ਡਰਾਫਟ ਵੀ ਕਿੱਦਾਂ ਕਰਨਾ ਹੈ। ਹੁਣ ਆਪਾਂ ਬਣਾਉਣੀ ਹੈ ਪੈਂਟ ਪਲਾਜੋ। ਪੈਂਟ ਪਲਾਜੋ ਤਿਆਰ ਕਰਨਾ ਆਪਾਂ ਪੈਂਤੀ ਇੰਚ, ਉਹਨਾਂ ਦੀ ਹਿੱਪ ਹੈਗੀ ਹੈ ਅਠਾਰਾਂ ਇੰਚ। ਮੂਹਰੀ ਆਪਾਂ ਹੁਣ ਕਢਾਈ ਦੇ ਹਿਸਾਬ ਨਾਲ ਕਰਨੀ ਹੈ। ਮੂਹਰੀ ਵੈਸੇ ਆਪਾਂ ਸੱਤ ਤਿਆਰ ਕਰਨੀ ਉਹਨਾਂ ਦੀ। ਹੁਣ ਇਦਾਂ ਇਹਦੇ ਹਿਸਾਬ ਨਾਲ ਆਉਂਦੀ ਪਈ ਦਸ, ਆਪਾਂ ਇਹ ਵਾਲਾ ਛੱਡ ਕੇ ਸੈਂਟਰ ਨੂੰ ਲੈ ਕੇ ਸੱਤ ਤਿਆਰ ਕਰਨੀ ਆਪਾਂ ਅੱਠ ਤੋਂ ਇਸ ਤਰ੍ਹਾਂ ਹਿਸਾਬ ਲਾ ਕੇ ਦੇਖ ਲੈਣਾ। ਇੱਥੋਂ ਆਪਣੀ ਲਾ ਕੇ ਆਪਣੀ ਸੱਤ ਤਿਆਰ ਕਰ ਦਾਂਗੇ ਇਸ ਤਰੀਕੇ। ਪਹਿਲਾਂ ਆਪਾਂ ਲੰਬਾਈ ਲਈ ਨਿਸ਼ਾਨੀ ਲਾਵਾਂਗੇ। ਇੱਥੋਂ ਆਪਾਂ ਮੂਰੀ ਰੱਖਾਂਗੇ, ਜਿਹੜੇ ਨੀਚੇ ਕੱਪੜਾ ਵੀ ਇਹ ਫੋਲਡ ਕਰਨ ਵਾਸਤੇ ਹੋ ਗਿਆ, ਢਾਈ ਇੰਚ ਫੋਲਡ ਕਰਨ ਹੋ ਗਿਆ। ਤੇ ਲੰਬਾਈ ਆਪਾਂ ਤਿਆਰ ਕਰਨੀ ਉਹਨਾਂ ਦੀ ਪੈਂਤੀ ਇੰਚ। ਪੈਂਤੀ ਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕਰ ਲੈਣੇ ਨੇ, ਸੈਂਤੀ ਇੰਚ ਤੇ ਲਗਾ ਲੈਣੀ ਨਿਸ਼ਾਨੀ। ਸੈਂਤੀ ਇੰਚ ਤੇ ਇਸ ਤਰ੍ਹਾਂ ਆਪਾਂ ਸਿੱਧੀ ਸਕੇਲ ਨਾਲ ਨਿਸ਼ਾਨੀ ਲਗਾ ਲੈਣੀ ਹੈ। ਇਹ ਹੋ ਗਈ ਆਪਣੀ ਲੰਬਾਈ ਦੀ। ਹੁਣ ਆਪਾਂ ਲਾਣੀ ਹੈ ਹਿੱਪ। ਹਿੱਪ ਹੈਗੀ ਉਹਨਾਂ ਦੀ ਅਠਾਰਾਂ ਤਿਆਰ। ਸਭ ਤੋਂ ਪਹਿਲਾਂ ਆਪਾਂ ਇੱਥੋਂ ਲੈਣਾ ਵੀ ਆਪਾਂ ਜਿਹੜਾ ਲੈਣਾ ਵਾ ਆਪਣਾ ਕਿੰਨਾ ਕੱਪੜਾ ਬਚ ਗਿਆ। ਇਹ ਹੈਗਾ ਆਪਣਾ ਇੱਥੋਂ ਤੱਕ ਤੇਰਾਂ ਇੰਚ ਆ ਜਾਂਦਾ। ਹੁਣ ਇੱਥੋਂ ਆਪਾਂ ਲੈਣਾ ਅਠਾਰਾਂ ਇੰਚ ਹਿੱਪ ਆ, ਅਠਾਰਾਂ ਵਿੱਚ ਚਾਰ ਚਾਰ ਪਲੱਸ ਕਰ ਲਏ, ਬਣ ਗਿਆ ਬਾਈ। ਬਾਈ ਦਾ ਹਾਫ ਆ ਗਿਆ ਗਿਆਰਾਂ। ਤਿੰਨ ਇੰਚ ਆਪਾਂ ਲਾਸਟਿਕ ਪਾਉਣ ਵਾਸਤੇ ਇਸ ਤਰੀਕੇ ਇਹ ਆਪਣੀ ਇਲਾਸਟਿਕ ਪਾਉਣ ਲਈ। ਦਸ ਇੰਚ ਆਪਾਂ ਆਸ ਰੱਖਾਂਗੇ ਇੱਥੋਂ। ਇਧਰ ਵੀ ਆਪਣਾ ਗਿਆਰਾਂ ਹੀ ਹੋਣਾ ਚਾਹੀਦਾ। ਸਾਢੇ ਬਾਰਾਂ।
ਇੱਥੋਂ ਆਪਾਂ ਦੋ ਵੀ ਲਗਾ ਸਕਦੇ ਹਾਂ, ਢਾਈ ਵੀ ਲਗਾ ਸਕਦੇ ਇੱਥੋਂ। ਤੇ ਇਹਦੀ ਹੁਣ ਆਪਾਂ ਸ਼ੇਪ ਬਣਾਉਣੀ ਇੱਥੋਂ। ਜਿੰਨੀ ਕਢਾਈ ਉਹਦਾ ਆਪਾਂ ਹਾਫ ਕਰ ਲੈਣਾ। ਇੱਥੋਂ ਦਸ ਆ ਗਿਆ, ਦਸ ਦਾ ਹਾਫ ਆ ਗਿਆ ਪੰਜ। ਇੱਥੇ ਆਪਾਂ ਮੋਰੀ ਤਿਆਰ ਕਰਨੀ ਉਹਨਾਂ ਦੀ ਸੱਤ ਇੰਚ। ਬਾਕੀ ਆਪਾਂ ਡਿਜ਼ਾਈਨ ਦੇ ਹਿਸਾਬ ਨਾਲ ਦੇਖਣਾ ਹੁੰਦਾ ਵੀ ਡਿਜ਼ਾਈਨ ਦੀ ਜਿਹੜੀ ਲੁੱਕ ਆ ਖਰਾਬ ਨਾ ਹੋਵੇ, ਚਾਹੇ ਮੋਰੀ ਅੱਧਾ ਇੰਚ ਵੱਧ ਜਾਵੇ ਜਾਂ ਘੱਟ ਜਾਵੇ। ਹੁਣ ਆਪਾਂ ਸੱਤ ਇੰਚ ਦੀ ਕਟਾਈ ਕਰਾਂਗੇ ਇਸ ਤਰ੍ਹਾਂ, ਤੇ ਇੱਥੋਂ ਲਾਵਾਂਗੇ ਆਪਾਂ ਅੱਠ ਇੰਚ ਤੱਕ। ਅੱਧਾ ਇੰਚ ਆਪਾਂ ਸ਼ੇਪ ਜਿਹੜੀ ਟੇਢੀ ਦਿੰਦੇ ਆ ਇਸ ਤਰੀਕੇ। ਇਸ ਤਰ੍ਹਾਂ ਅੱਧਾ ਇੰਚ ਕਟਾਈ ਵਾਸਤੇ ਸ਼ੇਪ ਟੇਢੀ। ਹੁਣ ਇੱਥੋਂ ਲਵਾਂਗੇ ਆਪਾਂ ਸਕੇਲ, ਇਸ ਤਰ੍ਹਾਂ ਨਿਸ਼ਾਨੀ ਲਗਾਵਾਂਗੇ। ਹੁਣ ਇਧਰੋਂ ਲਾਵਾਂਗੇ ਆਪਾਂ ਇਸ ਤਰ੍ਹਾਂ ਇੰਚੀ ਟੇਪ ਨਾਲ। ਇਹ ਜਿਹੜੀ ਆਪਣੀ ਨਿਸ਼ਾਨੀ ਹੈ ਤੇਰਾਂ ਇੰਚ ਤੱਕ। ਇੱਥੇ ਜਿਹੜੀ ਇਹ ਨਿਸ਼ਾਨੀ ਲਾਣੀ ਆਪਾਂ ਇਸ ਤੋਂ ਨੀਚੇ ਇਸ ਤਰ੍ਹਾਂ। ਇੱਥੋਂ ਜਿਹੜੀ ਆਹ ਕਾਟ ਬਣੀ ਇੱਥੋਂ ਤੱਕ ਹੀ ਲਾਣੀ ਨਿਸ਼ਾਨੀ, ਜਦੋਂ ਆਪਾਂ ਲਾਣੀ ਸਿੱਧੀ ਇੱਥੇ ਤੱਕ। ਇੱਥੋਂ ਆਪਾਂ ਸ਼ੇਪ ਦੇਣੀ ਹੈ ਅੱਧਾ ਇੰਚ ਦੀ, ਅੱਧਾ ਇੰਚ ਇਸ ਤੋਂ ਬਾਹਰ। ਜਿਵੇਂ ਆਪਾਂ ਸੱਤ ਇੰਚ ਲਾਇਆ, ਇੱਥੋਂ ਆਪਣਾ ਅੱਠ ਇੰਚ ਤੱਕ ਹੋ ਗਿਆ। ਤੇ ਹੁਣ ਆਪਾਂ ਉੱਪਰੋਂ ਗਲਾਈ ਪਾਵਾਂਗੇ। ਗਲਾਈ ਪਾਉਣ ਲਈ ਆਪਾਂ ਇੱਥੋਂ ਇੱਕ ਇੰਚ ਲਾ ਲਿਆ। ਇਹ ਹੈਗਾ ਆਪਣਾ ਡਰਾਫ ਪੈਂਟ ਪਲਾਜੋ ਦੀ ਕਟਾਈ ਕਰਨ ਵਾਸਤੇ। ਕਢਾਈ ਦੇ ਹਿਸਾਬ ਨਾਲ, ਜਿਸ ਤਰ੍ਹਾਂ ਕਢਾਈ ਹੈ ਉਹਦੇ ਹਿਸਾਬ ਨਾਲ ਆਪਾਂ ਡਰਾਫ ਕਰਨਾ। ਇੱਥੋਂ ਹੁਣ ਤੁਸੀਂ ਕਟਾਈ ਕਰੋ, ਇੱਥੋਂ ਕੱਟਣ ਲੱਗਣਾ ਸ਼ੇਪ ਇਸ ਤਰੀਕੇ ਕੱਟ ਦਿਓ। ਆ ਕੱਟੋ ਕੈਂਚੀ ਨਾਲ ਇੱਥੇ ਤੱਕ। ਠੀਕ ਹੈ, ਸੂਈਆਂ ਲੱਗੀਆਂ ਹੋਈਆਂ ਧਿਆਨ ਨਾਲ। ਇੱਥੋਂ ਕੈਂਚੀ ਬਾਹਰ ਨੂੰ ਲੈ ਲਓ, ਬਸ ਇੱਥੋਂ ਸਿੱਧੀ ਕੈਂਚੀ ਫੇਰਨੀ ਵਿੱਚ, ਤੁਸੀਂ ਕੱਟਣਾ ਨਹੀਂ ਹੈਗਾ, ਵਿੱਚ ਰੱਖ ਕੇ ਕੈਂਚੀ ਫੇਰੋ ਇੱਥੇ ਤੱਕ।
ਇੱਥੋਂ ਹੁਣ ਤੁਸੀਂ ਉੱਧਰ ਚੱਲ ਜਾਣਾ ਇੱਥੇ ਤੱਕ। ਤੁਸੀਂ ਦੂਸਰੀ ਕੈਂਚੀ ਲੈ ਕੇ ਉਧਰੋਂ ਕੱਟਦੇ ਹੋ, ਜਿਵੇਂ ਸ਼ੇਪ ਕੀਤੀ ਹੋਈ ਹੈ। ਕੱਟੋ ਕੱਟ। ਇੱਥੋਂ ਉੱਧਰੋਂ ਚੱਲੋ ਤੁਸੀਂ। ਇਹ ਹੈਗਾ ਆਪਣੇ ਪੈਂਟ ਪਲਾਜੋ ਦੇ ਫਰੰਟ ਪੱਲੇ ਦਾ ਡਰਾਫਟ ਤੇ ਕਟਾਈ। ਹੁਣ ਤੁਹਾਨੂੰ ਦੱਸਣੀ ਆ ਬੈਕ ਪੱਲੇ ਦੀ।
ਹੁਣ ਦੱਸਾਂਗੇ ਆਪਾਂ ਤੁਹਾਨੂੰ ਬੈਕ ਪੱਲੇ ਦੀ। ਬੈਕ ਪਹਿਲਾਂ ਫਰੰਟ ਪੱਲਾ ਆਪਾਂ ਇਸ ਤਰ੍ਹਾਂ ਉੱਪਰ ਧਰ ਲਿਆ ਵਾ ਸਵਾਰਾ ਸਵਾਰਾ ਕਰਕੇ। ਇਸ ਤੋਂ ਹੁਣ ਆਪਾਂ ਦੋ ਦੋ ਇੰਚ ਲਾਵਾਂਗੇ ਵੱਧ। ਕਟਾਈ ਦੇ ਹਿਸਾਬ ਨਾਲ ਜਿਵੇਂ ਸ਼ੇਪ ਦਿੱਤੀ ਹੋਈ ਹੈ, ਉਸੇ ਤਰੀਕੇ ਹੀ ਦੋ ਦੋ ਇੰਚ ਨਿਸ਼ਾਨੀ ਲਾਈ ਜਾਣੀ ਹੈ। ਜਿਵੇਂ ਗਲਾਈ ਦੀ ਸ਼ੇਪ ਹੈ, ਉਸੇ ਤਰ੍ਹਾਂ ਹੀ ਸ਼ੇਪ ਹੋਣੀ ਚਾਹੀਦੀ ਹੈ। ਦੋ ਇੰਚ ਉੱਪਰ ਵਧਾਓ ਲੰਬਾਈ ਵਿੱਚ, ਲੈਂਥ 'ਚ। ਇੱਥੋਂ ਨਹੀਂ ਵਧਾਉਣੀ, ਇੱਧਰੋਂ ਵਧਾਉਣੀ ਹੈ। ਇੱਥੋਂ ਸਿੱਧੀ ਸ਼ੇਪ ਇਸ ਤਰੀਕੇ। ਹੁਣ ਆਪਾਂ ਇੰਚੀ ਟੇਪ ਰੱਖ ਲਿਆ, ਇੱਥੋਂ ਸਿੱਧੀ ਇੱਥੇ ਆਪਣੇ ਬਰੋਬਰ ਚਾਹੀਦਾ। ਇਸ ਤਰੀਕੇ ਇੱਥੋਂ ਸਿੱਧੀ ਆਪਾਂ ਨਿਸ਼ਾਨੀ ਲਾ ਲਈ। ਜਿਸ ਤਰ੍ਹਾਂ ਆਪਾਂ ਨਿਸ਼ਾਨੀ ਲਾਈਏ, ਇਸ ਤਰ੍ਹਾਂ ਹੀ ਆਪਾਂ ਕਟਾਈ ਕਰਨੀ ਹੈ। ਇੱਕ ਜਣਾ ਉਧਰੋਂ ਕਰਨ ਲੱਗ ਜਾਓ, ਇੱਕ ਜਣਾ ਇੱਧਰੋਂ ਕਰੋ, ਦੋਨੇ ਜਣੇ ਕਟਾਈ ਕਰੋ, ਫਾਸਟ ਹੋ ਜਾਏਗੀ। ਇਹ ਹੈਗੀ ਆਪਣੀ ਬੈਕ ਪੱਲੇ ਦੀ ਕਟਾਈ। ਉਧਰੋਂ ਕਰੋ ਤੁਸੀਂ, ਕਰਦੇ ਹੋ ਇਹਦੇ ਨਾਲ ਨਾਲ ਕਰਨੀ, ਕੋਈ ਵੱਧ ਘੱਟ ਨਹੀਂ ਕਰਨੀ। ਇੱਧਰਲੀ ਸਾਈਡ ਤੋਂ ਪ੍ਰੋਪਰ। ਓਕੇ ਜੀ, ਇਹ ਹੈਗਾ ਆਪਣਾ ਪੈਂਟ ਪਲਾਜੋ ਦਾ ਡਰਾਫਟ ਤੇ ਕਟਾਈ ਕਢਾਈ ਵਾਲੇ ਦੀ। ਕਿਸੇ ਨੇ ਵੀ ਕਰਨੀ ਹੋਵੇ ਕਢਾਈ ਵਾਲੇ ਦੀ, ਕਈ ਵਾਰੀ ਸਲਵਾਰ ਕੱਟਣੀ ਪੈਂਦੀ ਹੈ, ਕਈ ਵਾਰੀ ਆਪਾਂ ਨੂੰ ਪਲਾਜੋ ਕੱਟਣਾ ਪੈਂਦਾ ਹੈ, ਕਈ ਵਾਰੀ ਆਪਾਂ ਖੁੱਲਾ ਪਲਾਜੋ ਕੱਟਣਾ ਹੁੰਦਾ ਹੈ, ਕਈ ਵਾਰੀ ਪੈਂਟ ਪਲਾਜੋ। ਜਿਵੇਂ ਕਸਟਮਰ ਦੀ ਚੁਆਇਸ ਹੁੰਦੀ, ਉਸੇ ਤਰੀਕੇ ਆਪਾਂ ਬਣਾਉਣਾ ਹੁੰਦਾ ਵਾ। ਆਪਾਂ ਪਹਿਲਾਂ ਸਲਵਾਰ ਦੀ ਵੀ ਪਾਈ ਹੋਈ ਹੈ, ਪਲਾਜੋ ਦੀ ਵੀ ਪਾਈ ਹੋਈ ਹੈ। ਹੁਣ ਤੁਹਾਨੂੰ ਪੈਂਟ ਪਲਾਜੋ ਦੀ ਵੀਡੀਓ ਬਣਾ ਕੇ ਕਢਾਈ ਵਾਲੇ ਦਾ ਡਰਾਫਟ ਤੇ ਕਟਾਈ ਆਪਾਂ ਆਪਣੇ ਚੈਨਲ ਤੇ ਪਾ ਦਾਂਗੇ। ਉੱਥੋਂ ਦੇਖ ਕੇ ਤੁਸੀਂ ਕਿਸੇ ਨੇ ਵੀ ਬਣਾਉਣਾ ਵਾ, ਬਣਾ ਸਕਦੇ ਹੋ, ਅੱਗੇ ਸ਼ੇਅਰ ਕਰ ਦਿਓ। ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੋਵੇ ਤੇ ਉਹ ਆਪਣਾ ਚੈਨਲ ਖੋਲ ਕੇ C K boutique ਦਾ ਤੇ ਵੀ ਆਪਣਾ ਕੰਮ ਕਰ ਸਕਦੇ ਆ। ਪਲਾਜੋ ਦੀ ਕਟਾਈ ਵਗੈਰਾ, ਡਰਾਫਟ ਵਗੈਰਾ ਇਸ ਤਰੀਕੇ ਤੁਸੀਂ ਕਰ ਸਕਦੇ ਹੋ। ਓਕੇ ਜੀ।